ਹਾਂਜੀ, ਨੀਕੀ ਕੀਰੀ ਮਹਿ ਕਲ ਰਾਖੈ, ਭਸਮ ਕਰੇ ਲਸਕਰ ਕੋਟ ਲਾਖੈ। ਜਿਸ ਕਾ ਸਾਸ ਨਾ ਕਾਢਤ ਆਪ, ਤਾਂ ਕੋ ਰਾਖਤ ਦੇ ਕਰ ਹਾਥ। ਮਾਨਸ ਜਤਨ ਕਰਤ ਬਹੁ ਭਾਤ, ਤਿਸ ਕੇ ਕਰਤਬ ਬਿਰਥੇ ਜਾਤ। ਮਾਰੇ ਨਾ ਰਾਖੈ ਅਵਰ ਨਾ ਕੋਏ, ਸਰਬ ਜੀਆਂ ਕਾ ਰਾਖਾ ਸੋਏ। ਕਾਹੇ ਸੋਚ ਕਰੇ ਰੇ ਪ੍ਰਾਣੀ, ਜਪ ਨਾਨਕ ਪ੍ਰਭ ਅਲਖ ਵਿਡਾਣੀ, ਜਪ ਨਾਨਕ ਪ੍ਰਭ ਅਲਖ ਵਿਡਾਣੀ। ਕੈਸੀ ਖੇਡ ਰਚਾਈ ਆ ਉਸ ਅਕਾਲ ਪੁਰਖ ਵਾਹਿਗੁਰੂ ਨੇ। ਕਹਿੰਦੇ ਕਿ ਜਦੋਂ ਅਕਾਲ ਚਾਹੇ, ਉਹ ਪਰਮਾਤਮਾ ਚਾਹੇ, ਤਾਂ ਉਹ ਇੱਕ ਛੋਟੀ ਜਿਹੀ ਕੀੜੀ ਦੇ ਵਿੱਚ ਇੰਨੀ ਤਾਕਤ ਪਾ ਸਕਦਾ ਕਿ ਲੱਖਾਂ ਕਰੋੜਾਂ ਦੇ ਜਿਹੜੇ ਲਸ਼ਕਰ ਨੇ ਉਹਨੂੰ ਸਵਾਹ ਕਰ ਸਕਦੀ ਆ ਉਹ ਕੀੜੀ। ਤੇ ਜਿਹਨੂੰ ਪਰਮਾਤਮਾ ਆਪ ਨਹੀਂ ਮਾਰਦਾ, ਜਿਹਦੇ ਸਵਾਸ ਆਪ ਨਹੀਂ ਕੱਢਦਾ, ਉਹਨੂੰ ਆਪ ਹੱਥ ਦੇ ਕੇ ਰੱਖਦਾ ਪਰਮਾਤਮਾ। ਤੇ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਕਈ ਕਿਸਮ ਦੇ ਯਤਨ ਕਰਦਾ, ਕਈ ਤਰੀਕੇ ਵਰਤਦਾ, ਕਈ ਕੁਛ ਕਰਦਾ, ਪਰ ਜਿੰਨਾ ਚਿਰ ਤੱਕ ਉਸ ਅਕਾਲ ਪੁਰਖ ਵਾਹਿਗੁਰੂ ਦੀ ਨਜ਼ਰ ਨਹੀਂ ਹੁੰਦੀ ਹੈਗੀ, ਉਹਦੇ ਕੀਤੇ ਹੋਏ ਸਾਰੇ ਕੰਮ ਵਿਅਰਥ ਨੇ। ਨਾ ਪਰਮਾਤਮਾ ਤੋਂ ਬਿਨਾਂ ਕੋਈ ਮਾਰ ਸਕਦਾ ਤੇ ਨਾ ਹੀ ਪਰਮਾਤਮਾ ਤੋਂ ਬਿਨਾਂ ਕੋਈ ਰੱਖ ਸਕਦਾ। ਇਸ ਸਾਰੀ ਸ੍ਰਿਸ਼ਟੀ ਦਾ ਰਾਖਾ ਉਹ ਪਰਮਾਤਮਾ ਆਪ ਹੀ ਆ। ਤੇ ਗੁਰੂ ਨਾਨਕ ਦੇਵ ਜੀ ਕਹਿੰਦੇ ਆ ਵੀ ਬੰਦਿਆ, ਉਹਦੇ ਉੱਤੇ ਭਰੋਸਾ ਰੱਖ, ਉਸ ਅਲੱਖ ਦੇ ਉੱਤੇ, ਉਸ ਅਚਰਜ ਪ੍ਰਭੂ ਦਾ ਸਿਮਰਨ ਕਰ। ਜੇ ਤੂੰ ਉਹਦਾ ਸਿਮਰਨ ਕਰੇਗਾ, ਤੇਰਾ ਬਾਲ ਵੀ ਵਿੰਗਾ ਨਹੀਂ ਹੋਣ ਦਿੰਦਾ। ਹੁਣ ਦੇਖੋ ਪਰਮਾਤਮਾ ਦੇ ਵਿੱਚ ਕਿੱਡੀ ਤਾਕਤ ਆ ਕਿ ਉਹ ਕੀੜੀ ਨੂੰ ਇੰਨੀ ਤਾਕਤ ਦੇ ਸਕਦੇ ਆ ਕਿ ਲੱਖਾਂ ਕਰੋੜਾਂ ਦੇ ਲਸ਼ਕਰਾਂ ਨੂੰ ਕੀੜੀ ਸਵਾਹ ਕਰ ਸਕਦੀ ਆ। ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਉਹਨੂੰ ਰੱਬ ਇਸੇ ਕਰਕੇ ਕਹਿੰਦੇ ਆ ਕਿ ਉਹ ਇੱਦਾਂ ਦੀ ਕਲਾ ਵਰਤਾ ਸਕਦਾ, ਇੱਦਾਂ ਦੇ ਕੌਤਕ ਕਰ ਸਕਦਾ ਜਿਹੜੀ ਸਾਡੀ ਸੋਚ ਸਮਝ ਤੋਂ ਪਰੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਜ਼ੁਲਮ ਦੀ ਇੰਤਹਾ ਹੋ ਜਾਣੀ ਆ, ਪਾਪ ਇਸ ਦੁਨੀਆ ਦੇ ਵਿੱਚ ਸਿਖਰਾਂ 'ਤੇ ਹੋਊਗਾ, ਜਦੋਂ ਸਾਰੀ ਦੁਨੀਆ ਦੇ ਵਿੱਚੋਂ ਧਰਮ ਨੂੰ ਬੈਨ ਕਰ ਦਿੱਤਾ ਜਾਊ, ਕੋਈ ਵੀ ਧਾਰਮਿਕ ਸਥਾਨ ਨਹੀਂ ਤੁਹਾਨੂੰ ਖੁੱਲ੍ਹਾ ਮਿਲਣਾ, ਕੋਈ ਵੀ ਧਾਰਮਿਕ ਗ੍ਰੰਥ ਨਹੀਂ ਮਿਲਣਾ, ਤੁਹਾਡੇ ਉੱਤੇ ਪ੍ਰੋਪਰ ਬੈਨ ਲੱਗ ਜਾਣਾ, ਤੁਹਾਨੂੰ ਇੱਕ ਰੱਬ ਨੂੰ ਮੰਨਣ ਨੂੰ ਕਹਿਣਗੇ। ਜਿਹੜੇ ਉਸ ਸਮੇਂ ਦੇ ਤਾਕਤਵਰ ਲੋਕ ਹੋਣਗੇ ਉਹ ਆਪਣੇ ਆਪ ਨੂੰ ਰੱਬ ਕਹਾਉਣਗੇ ਅਤੇ ਉਸ ਸਮੇਂ ਜਿਹੜੇ ਲੋਕ ਰੱਬ ਨੂੰ ਧਿਆਇਆ ਕਰਨਗੇ ਉਹਨਾਂ ਦੇ ਉੱਤੇ ਉਹ ਜ਼ਾਲਮ ਜ਼ੁਲਮ ਕਰਿਆ ਕਰਨਗੇ। ਅਤੇ ਇਸੇ ਤਰ੍ਹਾਂ ਇੱਕ ਰੱਬ ਦਾ ਕੋਈ ਭਗਤ ਜਦੋਂ ਉਹਦੇ ਉੱਤੇ ਜ਼ੁਲਮ ਹੋਊਗਾ, ਜਦੋਂ ਉਹਦੇ ਉੱਤੇ ਅੱਤਿਆਚਾਰ ਹੋਊ, ਤਾਂ ਉਹ ਆਪਣੇ ਰੱਬ ਨੂੰ ਪੁਕਾਰ ਕਰੂ ਅਤੇ ਉਸ ਭਗਤ ਦੀ ਪੁਕਾਰ ਸੁਣ ਕੇ ਪਰਮਾਤਮਾ ਉਸ ਸਮੇਂ ਇੱਕ ਅਵਤਾਰ ਨੂੰ ਧਰਤੀ 'ਤੇ ਭੇਜਣਗੇ ਜਿਹਦਾ ਨਾਮ ਹੋਊਗਾ ਕਲਕੀ ਅਵਤਾਰ। ਅਤੇ ਉਸ ਅਵਤਾਰ ਦੇ ਕੋਲੇ ਕਿਰਪਾਨ, ਖੰਡਾ ਇਸ ਤਰੀਕੇ ਦਾ ਹੋਊਗਾ, ਉਹਦੇ ਵਿੱਚ ਇੰਨਾ ਕੁ ਬਲ ਹੋਊ, ਇੰਨੀ ਕੁ ਜਾਨ ਹੋਊਗੀ ਕਿ ਉਹਦੇ ਮੂਹਰੇ ਅੱਜ ਕੱਲ੍ਹ ਦੇ ਮਾਡਰਨ ਜਿਹੜੇ ਹਥਿਆਰ ਨੇ ਉਹ ਵੀ ਨਹੀਂ ਚੱਲਣੇ।
ਤੇ ਉਹ ਉਸ ਸਮੇਂ ਰੱਬ ਨੂੰ ਧਿਆਉਣ ਵਾਲੇ ਜਿਹੜੇ ਲੋਕ ਨੇ, ਰੱਬ ਦੇ ਜਿਹੜੇ ਆਸ਼ਿਕ ਹੋਣਗੇ, ਉਹਨਾਂ ਨੂੰ ਬਚਾਉਂਦਾ, ਜਿੰਨੇ ਵੀ ਜ਼ਾਲਮ ਨੇ ਉਹਨਾਂ ਨੂੰ ਵੱਢਦਾ ਤੁਰਿਆ ਜਾਊ ਤੇ ਉਹਦਾ ਕਾਫਲਾ ਵੱਧਦਾ ਤੁਰਿਆ ਜਾਊਗਾ। ਹੌਲੀ ਹੌਲੀ ਜਦੋਂ ਉਹ ਪੂਰੇ ਜ਼ਾਲਮ ਲੋਕਾਂ ਨੂੰ ਖਤਮ ਕਰ ਦੂ, ਤਾਂ ਇੱਕ ਸਮਾਂ ਆਊ ਜਿਹੜੇ ਲੋਕ ਨੇ ਉਹ ਉਹਨੂੰ ਇੱਕ ਰੱਬ ਦਾ ਦਰਜਾ ਦੇਣਗੇ, ਜਿਹਦੇ ਕਰਕੇ ਉਹਨੂੰ ਆਪਣੇ ਆਪ ਦੇ ਉੱਤੇ ਮਾਣ ਹੋਣਾ ਸ਼ੁਰੂ ਹੋ ਜਾਣਾ ਵੀ ਮੈਂ ਵੀ ਰੱਬ ਆ, ਮੈਂ ਇੰਨੇ ਲੋਕਾਂ ਨੂੰ ਮਾਰਤਾ, ਮੈਂ ਇੰਨੇ ਜ਼ਾਲਮਾਂ ਨੂੰ ਮਾਰਤਾ ਤੇ ਮੇਰੇ ਬਰਾਬਰ ਕੋਈ ਨਹੀਂ ਖੜ੍ਹ ਸਕਿਆ ਤੇ ਮੇਰਾ ਕੋਈ ਮੁਕਾਬਲਾ ਨਹੀਂ ਕਰ ਸਕਿਆ ਤੇ ਮੇਰੇ 'ਚ ਇੰਨੀ ਜਾਨ ਆ। ਇਸ ਚੀਜ਼ ਦਾ ਉਹਦੇ ਅੰਦਰ ਇੱਕ ਮਾਣ ਹੋ ਜਾਣਾ। ਤੇ ਜਦੋਂ ਉਹਨੂੰ ਮਾਣ ਹੋਣਾ, ਫਿਰ ਪਰਮਾਤਮਾ ਨੇ ਇੱਕ ਹੋਰ ਖੇਡ ਰਚਾਉਣੀ ਆ। ਫਿਰ ਇੱਕ ਹੋਰ ਬੰਦਾ ਆਉਣਾ, ਉਹਦਾ ਨਾਮ ਹੈਗਾ ਮੀਰ ਮਹਿਦੀ। ਤੇ ਉਹ ਬੰਦੇ ਨੇ ਹੌਲੀ ਹੌਲੀ ਕਲਕੀ ਅਵਤਾਰ ਦੇ ਨੇੜੇ ਲੱਗਣਾ ਤੇ ਨੇੜੇ ਲੱਗ ਕੇ ਉਹਨੇ ਧੋਖੇ ਦੇ ਨਾਲ ਕਲਕੀ ਅਵਤਾਰ ਦੇ ਚਾਕੂ ਮਾਰ ਕੇ ਉਹਨੂੰ ਮਾਰ ਦੇਣਾ, ਕਤਲ ਕਰ ਦੇਣਾ। ਤੇ ਜਦੋਂ ਉਹਨੇ ਉਹਦਾ ਕਤਲ ਕਰਨਾ ਕਲਕੀ ਅਵਤਾਰ ਦਾ, ਫਿਰ ਮੀਰ ਮਹਿਦੀ ਆ ਜਿਹੜਾ, ਉਹਨੂੰ ਵੀ ਫਿਰ ਆਪਣੇ ਆਪ ਦੇ ਉੱਤੇ ਮਾਣ ਹੋ ਜਾਣਾ ਵੀ ਮੈਂ ਐਡੇ ਵੱਡੇ ਬਲੀ ਨੂੰ, ਐਡੇ ਵੱਡੇ ਯੋਧੇ ਨੂੰ ਇੱਕ ਚਾਕੂ ਦੇ ਨਾਲ, ਇੱਕ ਨਾਈਫ ਦੇ ਨਾਲ ਮਾਰਤਾ। ਫਿਰ ਉਹ ਲੋਕਾਂ ਨੂੰ ਕਹੂਗਾ ਵੀ ਮੇਰਾ ਨਾਮ ਜਪੋ, ਮੈਂ ਹੁਣ ਸਭ ਤੋਂ ਬਲਵਾਨ ਆ ਪੂਰੀ ਦੁਨੀਆ ਦੇ ਵਿੱਚ, ਵੀ ਮੈਂ ਐਡੇ ਵੱਡੇ ਅਵਤਾਰ ਨੂੰ, ਐਡੇ ਵੱਡੇ ਬਲੀ ਸੂਰਮੇ ਯੋਧੇ ਨੂੰ ਮਾਰਤਾ। ਇਸ ਚੀਜ਼ ਦਾ ਫਿਰ ਮੀਰ ਮਹਿਦੀ ਨੂੰ ਵੀ ਹੰਕਾਰ ਹੋ ਜਾਣਾ। ਤੇ ਹੁਣ ਜਿਹੜੀ ਰੱਬ ਨੇ ਕੌ ਖੇਡ ਖੇਡਣੀ ਆ, ਉਹ ਇਹ ਜਿਹੜੀ ਆਪਾਂ ਪੰਕਤੀ ਪੜ੍ਹੀ ਆ, ਇਹਦੇ ਵਿੱਚ ਪੂਰੀ ਢੁੱਕਦੀ ਆ। ਹੁਣ ਪਰਮਾਤਮਾ ਨੇ ਕੀ ਖੇਡ ਖੇਡਣੀ ਆ ਬਈ ਮੀਰ ਮਹਿਦੀ ਨੂੰ ਮਾਰਨ ਵਾਸਤੇ ਪਰਮਾਤਮਾ ਨੇ ਇੱਕ ਕੀੜੇ ਨੂੰ ਪੈਦਾ ਕਰਨਾ। ਤੇ ਉਸ ਕੀੜੇ ਨੇ ਜਦੋਂ ਮੀਰ ਮਹਿਦੀ ਸੁੱਤਾ ਪਿਆ ਹੋਊ, ਉਹਦੇ ਕੰਨ ਦੇ ਵਿੱਚ ਵੜ ਕੇ ਡੰਗ ਮਾਰਨਾ ਤੇ ਉਹਦੇ ਡੰਗ ਦੇ ਨਾਲ ਫਿਰ ਮੀਰ ਮਹਿਦੀ ਆ ਜਿਹੜਾ, ਉਹਨੇ ਤੜਫ ਤੜਫ ਕੇ ਬਿਮਾਰ ਹੋ ਕੇ ਮਰ ਜਾਣਾ। ਤੇ ਫਿਰ ਉਹਨੂੰ ਸਮਝ ਆਉਣੀ ਆ ਕਿ ਮੈਂ ਆਇਆ ਕੀ ਕਰਨ ਸੀ ਤੇ ਮੈਂ ਤਾਂ ਆਪਣੇ ਆਪ ਨੂੰ ਹੀ ਰੱਬ ਸਮਝਣ ਲੱਗ ਗਿਆ। ਤੇ ਫਿਰ ਉਹਨੂੰ ਸਮਝ ਆਉਣੀ ਆ ਵੀ ਜਿਹੜਾ ਪਰਮਾਤਮਾ ਜੇ ਉਹ ਚਾਹੇ ਤਾਂ ਉਹ ਇੱਕ ਛੋਟੇ ਜਿਹੇ ਕੀੜੇ ਨੂੰ ਵੀ ਐਡਾ ਬਲਵਾਨ ਬਣਾ ਸਕਦਾ ਵੀ ਮੇਰੇ ਵਰਗੇ ਬੰਦੇ ਨੂੰ, ਜਿਹੜਾ ਆਪਣੇ ਆਪ ਨੂੰ ਰੱਬ ਸਮਝਦਾ, ਉਹਨੂੰ ਇੱਕ ਨਿੱਕਾ ਜਿਹਾ ਕੀੜਾ ਵੀ ਮਾਰ ਸਕਦਾ। ਸੋ ਇਹ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ ਨੇ, ਉਹਦੇ ਕੌਤਕ ਨੇ। ਜੇ ਪਰਮਾਤਮਾ ਚਾਹੇ ਤਾਂ ਇੱਕ ਛੋਟੀ ਜਿਹੀ ਕੀੜੀ ਨੂੰ ਇੰਨਾ ਵੱਡਾ ਗੁਣ ਦੇ ਸਕਦਾ, ਇੰਨੀ ਵੱਡੀ ਤਾਕਤ ਦੇ ਸਕਦਾ ਕਿ ਉਹ ਵੱਡੇ ਤੋਂ ਵੱਡੇ ਬਲਵਾਨ ਨੂੰ ਵੀ ਸਿੱਟ ਸਕਦੀ ਆ ਤੇ ਉਹ ਕਿੰਨੇ ਲੱਖਾਂ ਕਰੋੜਾਂ ਦੇ ਲਸ਼ਕਰਾਂ ਨੂੰ ਵੀ ਜਲਾ ਸਕਦੀ ਆ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ। ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸਿੱਖੋ, ਉਹਦੇ ਅੱਗੇ ਅਰਦਾਸ ਕਰਿਆ ਕਰੋ, ਦੇਖਿਓ ਫਿਰ ਜ਼ਿੰਦਗੀ ਕਿੱਦਾਂ ਬਦਲਦੀ। ਜਿਉਂਦੇ ਵਸਦੇ ਰਹੋ। ਧੰਨਵਾਦ।